ਜਥੇਦਾਰਾਂ ਸਾਹਿਬਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਾਡੀ ਅਰਦਾਸ ਹੈ, ਹੋ ਜਾਏਗਾ ਠੀਕ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ, ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ।
ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਆਪ ਸਾਰੀ ਕਲਾ ਵਰਤ ਰਹੀ ਹੈ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ, ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਤਾਂ ਸਾਡੇ ਨਾਲ ਗਿਆਨੀ ਇਕਬਾਲ ਸਿੰਘ ਜੀ ਮੌਜੂਦ ਨੇ, ਗੱਲ ਕਰਦੇ ਆ। ਗਿਆਨੀ ਜੀ, ਮੈਸੇਜ ਕੀ ਦੇਣਾ ਚਾਹੋਗੇ ਸੰਗਤ ਨੂੰ? ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ।
ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਆਪ ਸਾਰੀ ਕਲਾ ਵਰਤ ਰਹੀ ਹੈ। ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਚੱਲਣ ਦਾ ਬਲ ਬਖਸ਼ਣ, ਪਿਆਰ ਵਿੱਚ ਚੱਲਣ ਦਾ ਬਲ ਬਖਸ਼ਣ, ਆਪਣੀ ਕੌਮ ਨੂੰ ਆਪ ਮਹਾਰਾਜ ਗੁਰੂ ਗੋਬਿੰਦ ਸਿੰਘ ਸੰਭਾਲਣ। ਬਾਕੀ ਖਾਲਸੇ 'ਚ ਪੂਰਾ ਉਤਸ਼ਾਹ ਹੈ ਜੀ, ਚੜ੍ਹਦੀ ਕਲਾ ਨਾਲ ਹੋਲਾ ਮਹੱਲਾ ਮਨਾਇਆ ਜਾ।
ਅੱਜ ਸੰਤ ਸਮਾਜ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਥੇ ਸੱਦਿਆ ਗਿਆ ਸੀ। ਇਸ ਧਰਤੀ ਤੇ ਇਕੱਠੇ ਹੋਣ ਦੀ ਗੱਲ ਕੀਤੀ ਗਈ ਹੈ ਕਿ ਇੱਕ ਝੰਡੇ ਥੱਲੇ, ਇੱਕ ਬਾਣੇ ਦੇ ਵਿੱਚ ਇਕੱਠੇ ਹੋਣਾ ਲਾਜ਼ਮੀ ਹੈ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ। ਆਪਸੀ ਏਕਤਾ ਵਿੱਚ ਹੀ ਸਾਰੀ ਬਰਕਤ ਹੈ ਜੀ, ਏਕਤਾ ਵਿੱਚ ਹੀ ਬਰਕਤ ਹੈ, ਏਕਤਾ ਹੋਣੀ ਚਾਹੀਦੀ ਹੈ।
ਤੁਹਾਡੀ ਉਮਰ ਬੀਤ ਗਈ ਹੈ, ਜਥੇਦਾਰਾਂ ਸਾਹਿਬਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਚਲੋ, ਆਪਾਂ ਕੰਟਰੋਵਰਸੀ 'ਚ ਨਹੀਂ ਪੈਣਾ, ਮਤਲਬ ਏਕਤਾ ਹੋਣੀ ਚਾਹੀਦੀ ਹੈ, ਦੁਬਿਧਾ ਖਤਮ ਹੋਣੀ ਚਾਹੀਦੀ।
ਨਹੀਂ ਨਹੀਂ, ਕੰਟਰੋਵਰਸੀ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਜਾਰੀ ਹੁੰਦਾ ਸੀ, ਪੂਰੀ ਕੌਮ ਇਕੱਠੀ ਹੋ ਜਾਂਦੀ ਸੀ, ਪਰ ਪਰ ਅੱਜ ਅਕਾਲ ਤਖਤ ਸਾਹਿਬ ਦਾ ਜਿਹੜਾ jathedar ਆ, ਉਸ ਦਾ ਮਜ਼ਾਕ ਬਣਾਇਆ ਜਾ ਰਿਹਾ।
ਆ ਨਹੀਂ, ਇਹਦੇ ਬਾਰੇ ਦਾਸ ਨਹੀਂ ਕੁਝ ਬੋਲਣਾ ਚਾਹੁੰਦਾ। ਮੈਂ ਇਹਨੂੰ ਤਾਂ ਕਿਹਾ ਵੀ ਇਹਨੂੰ ਇਹਦੇ ਬਾਰੇ ਦਾਸ ਨਹੀਂ ਕੁਝ ਬੋਲਣਾ ਚਾਹੁੰਦਾ, ਪਰ ਸਾਡੀ ਅਰਦਾਸ ਹੈ, ਹੋ ਜਾਏਗਾ ਠੀਕ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸਾਰਿਆਂ 'ਚ ਏਕਤਾ ਬਣਾਉਣ।
ਆਉਣ ਵਾਲਾ punjab ਕਿਵੇਂ ਦੇਖਦੇ ਹੋ? ਆਉਣ ਵਾਲੀ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨਾਂ ਨੂੰ ਕੀ ਸੁਨੇਹਾਗਾ?
ਸਾਰਾ ਸੁਨੇਹਾ ਉਹੀ ਹੈ ਵੀ ਨਸ਼ਿਆਂ ਤੋਂ ਦੂਰ ਰਹੀਏ, ਅੰਮ੍ਰਿਤਧਾਰੀ ਹੋਈਏ, ਅੰਮ੍ਰਿਤ ਵੇਲਾ ਬਣਾਈਏ, ਅੰਮ੍ਰਿਤ ਬਾਣੀ ਨਾਲ ਜੁੜੀਏ।
ਜੀ, ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਜਥੇਦਾਰਾਂ ਸਾਹਿਬਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਾਡੀ ਅਰਦਾਸ ਹੈ, ਹੋ ਜਾਏਗਾ ਠੀਕ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ, ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ।
ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਆਪ ਸਾਰੀ ਕਲਾ ਵਰਤ ਰਹੀ ਹੈ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ, ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਤਾਂ ਸਾਡੇ ਨਾਲ ਗਿਆਨੀ ਇਕਬਾਲ ਸਿੰਘ ਜੀ ਮੌਜੂਦ ਨੇ, ਗੱਲ ਕਰਦੇ ਆ। ਗਿਆਨੀ ਜੀ, ਮੈਸੇਜ ਕੀ ਦੇਣਾ ਚਾਹੋਗੇ ਸੰਗਤ ਨੂੰ? ਹੋਲਾ ਮਹੱਲਾ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ।
ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਆਪ ਸਾਰੀ ਕਲਾ ਵਰਤ ਰਹੀ ਹੈ। ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਰਲ ਮਿਲ ਕੇ ਚੱਲਣ ਦਾ ਬਲ ਬਖਸ਼ਣ, ਪਿਆਰ ਵਿੱਚ ਚੱਲਣ ਦਾ ਬਲ ਬਖਸ਼ਣ, ਆਪਣੀ ਕੌਮ ਨੂੰ ਆਪ ਮਹਾਰਾਜ ਗੁਰੂ ਗੋਬਿੰਦ ਸਿੰਘ ਸੰਭਾਲਣ। ਬਾਕੀ ਖਾਲਸੇ 'ਚ ਪੂਰਾ ਉਤਸ਼ਾਹ ਹੈ ਜੀ, ਚੜ੍ਹਦੀ ਕਲਾ ਨਾਲ ਹੋਲਾ ਮਹੱਲਾ ਮਨਾਇਆ ਜਾਏ।
ਅੱਜ ਸੰਤ ਸਮਾਜ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਥੇ ਸੱਦਿਆ ਗਿਆ ਸੀ। ਇਸ ਧਰਤੀ ਤੇ ਇਕੱਠੇ ਹੋਣ ਦੀ ਗੱਲ ਕੀਤੀ ਗਈ ਹੈ ਕਿ ਇੱਕ ਝੰਡੇ ਥੱਲੇ, ਇੱਕ ਬਾਣੇ ਦੇ ਵਿੱਚ ਇਕੱਠੇ ਹੋਣਾ ਲਾਜ਼ਮੀ ਹੈ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ। ਆਪਸੀ ਏਕਤਾ ਵਿੱਚ ਹੀ ਸਾਰੀ ਬਰਕਤ ਹੈ ਜੀ, ਏਕਤਾ ਵਿੱਚ ਹੀ ਬਰਕਤ ਹੈ, ਏਕਤਾ ਹੋਣੀ ਚਾਹੀਦੀ ਜੀ।
ਤੁਹਾਡੀ ਉਮਰ ਬੀਤ ਗਈ ਹੈ, ਜਥੇਦਾਰਾਂ ਸਾਹਿਬਾਂ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਚਲੋ ਆਪਾਂ ਕੰਟਰੋਵਰਸੀ 'ਚ ਨਹੀਂ ਪੈਣਾ, ਮਤਲਬ ਏਕਤਾ ਹੋਣੀ ਚਾਹੀਦੀ ਹੈ, ਦੁਬਿਧਾ ਖਤਮ ਹੋਣੀ ਚਾਹੀਦੀ।
ਨਹੀਂ ਨਹੀਂ, ਕੰਟਰੋਵਰਸੀ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਜਾਰੀ ਹੁੰਦਾ ਸੀ, ਪੂਰੀ ਕੌਮ ਇਕੱਠੀ ਹੋ ਜਾਂਦੀ ਸੀ, ਪਰ ਪਰ ਅੱਜ ਅਕਾਲ ਤਖਤ ਸਾਹਿਬ ਦਾ ਜਿਹੜਾ jathedar ਆ ਉਸ ਦਾ ਮਜ਼ਾਕ ਬਣਾਇਆ ਜਾ ਰਿਹਾ।
ਆ ਨਹੀਂ, ਇਹਦੇ ਬਾਰੇ ਦਾਸ ਨਹੀਂ ਕੁਝ ਬੋਲਣਾ ਚਾਹੁੰਦਾ। ਮੈਂ ਇਹਨੂੰ ਤਾਂ ਕਿਹਾ ਵੀ ਇਹਨੂੰ ਇਹਦੇ ਬਾਰੇ ਦਾਸ ਨਹੀਂ ਕੋਈ ਬੋਲਣਾ ਚਾਹੁੰਦਾ, ਪਰ ਸਾਡੀ ਅਰਦਾਸ ਹੈ ਹੋ ਜਾਏਗਾ ਠੀਕ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸਾਰਿਆਂ 'ਚ ਏਕਤਾ ਬਣਾਉਣਗੇ।
ਆਉਣ ਵਾਲਾ punjab ਕਿਵੇਂ ਦੇਖਦੇ ਹੋ? ਆਉਣ ਵਾਲੀ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨਾਂ ਨੂੰ ਕੀ ਸੁਨੇਹਾਗਾ?
ਸਾਰਾ ਸੁਨੇਹਾ ਉਹੀ ਹੈ ਵੀ ਨਸ਼ਿਆਂ ਤੋਂ ਦੂਰ ਰਹੀਏ, ਅੰਮ੍ਰਿਤਧਾਰੀ ਹੋਈਏ, ਅੰਮ੍ਰਿਤ ਵੇਲਾ ਬਣਾਈਏ, ਅੰਮ੍ਰਿਤ ਬਾਣੀ ਨਾਲ ਜੁੜੀਏ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ।